ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ? ਮੈਂ ਤੇਰਾ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਮਾਘੀ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਕਿਉਂ ਆਪਾਂ ਤੈਨੂੰ ਵੀ ਵਧਾਈਆਂ ਆਪਾਂ,
ਹਵਾ ਵਧਾਈਆਂ ਬਾਈ ਤੈਨੂੰ ਵੀ।
ਜਿਉਂਦਾ ਵਸਦਾ ਰਹੇ ਤੇ ਆਸ਼ੀਰਵਾਦ ਦੇ, ਅਸੀਂ ਵੀ ਜਿਉਂਦੇ ਵਸਦੇ ਰਹੀਏ।
ਹਾਂ,
ਹਾਂ ਵੀ ਕਿਵੇਂ, ਠੀਕ ਆ ਰੱਤੇ ਆ? ਲਓ ਜੀ, ਬੱਚੇ ਬੱਚੇ ਅੱਜ ਡਾਉਨੇ ਆਪਾਂ, ਕੁਛ ਅੰਦਰ ਬਿਠਾਏ ਆ, ਉਹ ਤੁਹਾਨੂੰ ਚੱਲ ਕੇ ਦਿਖਾਉਨੇ ਆ। ਛਤਰੀ ਲੱਗੀ ਵੀ ਆ ਤੇ ਉਹ ਜਿਹੜੇ ਦੋ ਤਿੰਨ ਦਿਸੇ ਸੀ ਉਦਣ ਵਾਲੇ, ਜਿਹਦੇ ਕਰਕੇ ਉਹ ਰੱਤੀ ਛੱਡੀ ਸੀ ਤੇ ਰੱਤੀ ਬਾਰਡਰ ਕ੍ਰਾਸ ਕਰ ਗਈ ਸੀ, ਤੇ ਉਹ ਨਹੀਂ ਦਿਸੇ। ਉਦੋਂ ਬਾਅਦ ਚ ਕੁੰਡੀਆਂ ਕੰਡੀਆਂ ਇੱਥੋਂ ਖੋਲਣੀਆਂ।
ਤੇ ਜਮਨੇ ਜਾਂਦੀਆਂ ਹੈ ਚੱਕ ਕੇ
ਕਿੱਥੇ ਬੰਦਾ ਥੱਲੇ
ਜੰਨਾ ਨੇ ਨਹੀਂ ਗਾੜੀ ਵਿੱਚ
ਇੱਥੋਂ ਵੀ ਚੱਕ ਲਿਆ ਫਿਰ।
ਸੱਜਣਾ ਦੇ ਰਹਿਣਾ।
ਇੱਧਰ ਦਾ ਖੁੱਡਾ ਖਾਲੀ ਆ, ਆ ਬੈਠੇ ਸਾਰੇ। ਨੀਲੀ ਹੈ ਸੈੱਟ ਨਹੀਂ ਹੋਈ।
ਨੀਲੀ ਵੀ ਉਵੇਂ ਹੀ ਆਖਾ ਯਾਰ, ਤਾਂ ਮੈਨੂੰ ਲੱਗਦਾ ਉੱਧਰ ਦੇ ਫੇਰੇ ਛੱਡ ਕੇ
ਆਹੋ ਆਹੋ, ਇਹ ਜਿੰਨੀ ਖੁੱਲੀ ਸੀ ਸਾਰੀ ਬੰਦ ਹੋ ਗਈ,
ਹੈ
ਜਿਹੜੀ ਮਾੜੀ ਮੋਟੀ ਖੁੱਲੀ ਸੀ ਉਹ ਵੀ ਬੰਦ ਹੋ ਗਈ।
ਉਹ ਵੀ ਬੰਦ ਹੋਈ।
ਇਹਦਾ ਕੰਮ ਹੀ ਖਰਾਬ ਹੋ ਗਿਆ।
ਇਹ ਤਾਂ ਪੌੜੀ ਲਾਵਾਂ
ਪੌੜੀ ਲਾ ਦਿੰਨੇ ਆ, ਮੈਂ ਲਾ ਆਪਾਂ ਵੀ ਚੱਲ ਕੇ ਬਾਅਦ ਚ ਜਾਲ ਚ ਪਾਉਨੇ ਕਬੂਤਰ। ਪਹਿਲਾਂ ਇੱਧਰ ਪੌੜੀ ਲਾ ਕੇ ਨਾ ਪਾਪਾ ਕਹਿੰਦਾ ਗਾਰਾ ਗੂਰਾ ਦੇਖਣਾ, ਦੇਖ ਲਈਏ। ਆਹ ਦੇਖੋ ਪਾਪੇ ਨੇ ਨਾ ਸਰੋਂ ਵੀ ਇੱਥੇ ਲਾਈ ਵੀ ਹੈ, ਲੈ ਕੋਠੇ ਤੇ ਦੇਖੋ ਇੱਧਰ ਕੁਛ ਇੱਧਰ ਆ ਦੇ ਸਾਗ ਸੂਗ ਇੱਥੇ ਘਰੇ ਹੀ ਤੋੜ ਦਿੰਦੇ ਤੇ ਘਰੇ ਹੀ ਬਣਾ ਲੈਂਦਾ ਪਾਪਾ। ਵਾਹ ਵਾਹ ਹੀ ਆ, ਵਾਹ ਵਾਹ ਹੀ ਆ। ਆ ਪੌੜੀ ਲੈ ਚੱਲ ਗਏ ਉੱਧਰ, ਖੜ ਜੋ ਇੱਧਰਲੇ ਪਾਸੇ ਆਈਏ, ਉੱਥੇ ਲਾਉਨੇ ਆ ਖੁੱਡੇ ਤੇ। ਇਹ ਚੜਨ ਲਈ ਰੱਖੀ ਵੀ ਆ ਪੌੜੀ। ਤੇ ਦੇਖੀ ਵੀ ਦੇਖੀ ਦੇਖੀ,
ਚਲੋ ਤਾਂ ਪੁਰਾਣੇ ਚ ਆ ਗਿਆ ਸੀ।
ਆ ਲਓ ਇੱਥੇ ਐਂ ਲਾ ਦੇਣੀ। ਚੱਕੋ ਜੀ
ਛਤਰੀ ਥੱਲੇ ਲਾ ਲਿਆ ਫਿਰ ਉੱਤੇ ਬੰਨਾਂਗੇ ਇੱਕ
ਛਤਰੀ ਲੈਵਾਂ। ਇੱਥੇ ਪਤੰਗ ਵੀ ਪਿਆ ਇੱਕ ਆਵੇ।
ਉਹ ਧੰਦਾ ਸੀ।
ਅੱਛਾ ਹੁਣ
ਨਵਾਂ ਨਾ
ਪਤੰਗ ਆ ਨੀਲਾ ਜਾ, ਨਵਾਂ ਤਾਂ ਨਹੀਂ ਪੁਰਾਣਾ ਹੀ ਲੱਗਦਾ। ਨਵੇਂ ਤਾਂ ਕੱਲ ਮੈਂ ਹੀ ਦਵਾ ਕੇ ਲਿਆਂਦਾ, ਤਾਂ ਹੈ ਨਹੀਂ ਸੀ। ਚੁੰਝ ਜੀ ਹੁਣ ਸੁੱਕ ਗਈ ਆ ਹਨਾ, ਜੀ ਟੁੱਟੀ ਸੀਗੀ ਆਵੇ ਤਾਂ ਛਤਰੀ ਤੇ ਬੈਠਾ ਨਾ,
ਕਿਹੜੇ ਦੀ? ਹਾਂ,
ਖੋਲ ਕੇ ਰੱਖਣ ਲੱਗ ਗਿਆ ਇਹ।
ਮੈਂ ਤਾਂ ਸੁੱਕੀ ਦੀ ਆ
ਆਹੋ ਬੰਨਣਾ ਕਿਹੜਾ ਇੱਥੇ?
ਹੈਗਾ ਵਿੱਚ।
ਤਾਂ ਪੁਰਾਣਾ।
ਲਓ ਵੀ ਆਹ ਬਰੜਾ ਕਬੂਤਰ ਨਾ ਇੱਥੇ ਬੰਨਤਾ ਆਪਾਂ ਛਤਰੀ ਤੇ। ਆਹ ਦੇਖ ਲਓ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਛਤਰੀ ਆਪਾਂ ਦਿੰਨੇ ਆ ਲਾ। ਓਹੋ ਰੁਕ ਜਾ ਰੁਕ ਜਾ ਰੁਕ ਜਾ, ਬਹਿ ਜਾ ਟਿਕ ਕੇ। ਚੱਕੋ ਜੀ
ਮੰਜਾ ਵੀ ਹੇਠਾਂ।
ਮੰਜਾ ਡਾਲਾ। ਹਾਂ ਲਓ ਵੀ ਆਹ ਲਾਤੀ ਛਤਰੀ।
ਉਹ ਤੇਰੀ
ਵੇਖੀ
ਉਹ ਤੇਰੀ ਸੀ।
ਨਵਾਂ ਹਨਾ। ਚੱਲ ਕੋਈ ਨਹੀਂ, ਬੈਠਾ ਰਹਿਣ ਦੇ, ਮੈਂ ਤਾਂ ਕਹਿੰਦਾ
ਬੈਠਾ ਹੀ ਆ,
ਨਹੀਂ ਛੇੜਦੇ ਆਪਾਂ। ਆਹ ਦੇਖੋ ਕਿਹੜਾ ਆਹ, ਉਹ ਇਹਦਾ ਸਾਡਾ ਹੀ ਆ ਭਰਾਵਾ।
ਬੈਠਾ ਹੀ ਆ। ਕਿਹੜਾ?
ਆਹ ਦੇਖੋ ਵੀ ਆਹ ਇੱਥੇ ਪਾ ਦੇ ਲਾਲ ਚੀਨੇ ਹੋਣੀ ਤਿੰਨੇ ਚਾਰੇ। ਬਜੋ ਬਜੋ
ਹੋਰ ਕਿਤੇ ਨਾ ਹੋਵੇ ਨੋਨੇ ਵਾਲੀ ਗੱਲ ਹੀ ਹੋਵੇ,
ਹੈਂ,
ਕਿਤੇ ਨੋਨੇ ਵਾਲੀ ਗੱਲ ਨਾ ਹੋਵੇ, ਹਨਾ।
ਰਹਿਣ ਦੇ ਫਿਰ, ਉਹ ਬੈਠਾ ਰਹਿੰਦੇ, ਆਹੀ ਬੈਠਾ ਰਹਿੰਦੇ ਕੱਲ।
ਵਾਹ, ਹੋਰ ਬੈਠਾ ਰਹਿ ਦੀ।
ਹੋਰ ਚੱਲ ਉਹ ਪੁੱਛ ਤੂੰ, ਉਹ ਕੰਮ ਕਰ ਗਏ ਆਪਾਂ ਇਹਨੂੰ ਫੜ ਲੈਨੇ ਬਾਅਦ ਚ। ਆਹ ਲਓ ਜੀ ਕੁੰਡੀ ਲਾਤੀ। ਤੇ ਮਲਾਪ ਫਿਰ ਉਦੋਂ ਕਿੰਨੇ ਕੁ ਨਿਕਲੇ?
ਬਹੁਤ ਨਿਕਲੇ ਇਹਦੇ ਬੜਾ ਭੈਣ ਦੇ ਨਾਲ।
ਇੰਨੇ ਬੱਚਿਆਂ ਦੇ ਨਿਕਲੇ ਹਨਾ, ਨਵੇਂ ਪੱਠਿਆਂ ਦੇ, ਵੱਡਿਆਂ ਦੇ ਨਹੀਂ ਨਿਕਲੇ।
ਹਾਂ,
ਬਾਕੀ ਉਹ ਬੰਨਤਾ ਉੱਤੇ, ਇੱਥੇ ਪੈ ਜਾਂਦੇ ਮੰਜੇ ਤੇ। ਧੁੱਪ ਬਹੁਤ ਆ ਯਾਰ। ਉਹ ਦੇਖ ਅੰਦਰ ਉੱਡੀ ਜਾਂਦੇ, ਜਿਹੜਾ ਨਵਾਂ ਨਿਕਲਿਆ ਵਾ ਤੇ ਉਹ ਇੱਥੇ ਨੈੱਟ ਤੇ ਬੈਠਾ ਵਾ। ਕਿੱਧਰ ਗਿਆ ਉਹ ਬੈਠਾ ਉਹ ਉੱਡੀ ਜਾਂਦਾ। ਚਲੋ ਜੀ। ਲਓ ਵੀ ਬਾਈ ਟੈਂਕੀ ਬਹੁਤ ਗੰਦੀ ਸੀਗੀ ਭਾਪੇ ਕਾਲੀ, ਤੇ ਉਹ ਦੇਖੋ ਉਧਰ ਵਿੱਚ ਅਸੀਂ ਬੰਜੀ ਦੇ ਨਾਲ ਨਾ ਕੱਪੜਾ ਬੰਨ੍ਹ ਕੇ ਤੇ ਵਿੱਚ ਫੇਰਤੀ, ਤੇ ਪਾਣੀ ਬਹੁਤ ਗੰਦਾ।
ਚਲੋ
ਤੇ ਕਿੱਥੇ ਪਾਣੀ ਹੈਗਾ ਉਹ ਡੋਲ ਤਾਂ।
ਪਾਣੀ ਆ ਢੋਲ ਤਾ ਵੇ, ਬਾਲਟੀ ਜਾਵੇ।
ਚੱਲ ਕੋਈ ਨਹੀਂ, ਉਹ ਫਸਲ ਨੂੰ ਪਾਤਾ ਵਾ। ਤੇ ਕਿੰਨਾ ਕੁ ਟਾਈਮ ਹੋ ਗਿਆ ਇਹ ਫਸਲ ਆਪਣੀ ਉਗਾਈ ਨੂੰ?
ਇਹ ਹੋ ਗਿਆ ਤੀਹ ਕੁ ਦਿਨ ਹੋ ਗਏ ਆ।
ਤੀਹ ਕੁ ਦਿਨ ਵਾਹਵਾ ਹੋ ਗਈ ਹੈ।
ਹੂੰ, ਘਰ ਦੀ ਘਰ ਦੀ ਘਰ ਦੀ ਸਰੋਂ ਸਰੋਂ ਵੀ ਫਿਰ ਘਰ ਦੀ ਹੋ ਜਾਂਦੀ ਆ।
ਘਰ ਦੀ ਖੇਤੀ ਸਾਰੀ ਹੈ। ਬਾ ਠੀਕ ਆ। ਤੇ ਕਣਕ ਕੁਣਕ ਨਹੀਂ ਬੀਜਦੇ?
ਕਣਕ ਨਹੀਂ ਬੀਜਦੇ,
ਅੱਛਾ ਸਰੋਂ ਦੀ ਖੇਤੀ ਹੈ ਇਕੱਲੀ, ਛੋਲੇ ਸਰੋਂ।
ਛੋਲੇ ਤੇ ਸਰੋਂ।
ਠੀਕ ਆ।
ਹਾਂ, ਨਾਲ ਤਾਰਾ ਮੀਰਾ ਵੀ ਹੋ ਜਾਂਦਾ ਕਿਤੇ ਕਿਤੇ।
ਅੱਛਾ
ਹਾਂ,
ਇਹ ਤਾਂ ਯਾਰ ਉਦੋਂ ਵੀ ਢੂਠ ਆ।
ਇਹ ਛਤਰੀ ਨੀਵੀਂ ਕਰਕੇ ਲਾ ਲਾਟੀ ਨੇ ਦੋ ਕਾਹਦੇ ਛਤਰੀ ਤੇ
ਹਾਂ ਦੋ ਬਹਿ ਗਏ, ਦੋ ਉੱਡ ਗਏ। ਲਓ ਮਿੱਤਰੋ ਭਾਪੇ ਨੇ ਜਿਹੜੇ ਇੱਥੇ ਪਾਏ ਸੀ ਨਾ ਲਾਲ ਚੀਨੇ ਜੇ, ਉਹ ਵੀ ਸਾਰੇ ਉਡਾਤੇ ਆ, ਤੇ ਦੋ ਤਿੰਨ ਅਸੀਂ ਹੋਰ ਉਡਾਉਣ ਦੀ ਕੋਸ਼ਿਸ਼ ਕੀਤੀ ਆ।
ਆਹ ਕਿਹੜਾ?
ਹੈਂ?
ਕੁਛ ਨਹੀਂ ਰੰਗ ਰੁੰਗ ਲੱਗਿਆ। ਆਹ ਤਾਂ ਨਹੀਂ ਆਪਣਾ ਉੱਡ ਖੜਿਆ ਖੁੱਡੇ ਜਿਹੜਾ। ਇੱਕ ਉਧਰ ਆਪਣੇ ਖੁੱਡੇ ਤੇ ਬੈਠਾ, ਉਹ ਬੈਠਾ, ਉਹਦਾ ਬੈਠਾ ਬੈਠਾ ਉਹ ਬੈਠਾ।
ਇਹ ਨੋਨੇ ਦਾ ਹੋਣਾ।
ਤੇ ਉਹਦੇ ਰੰਗ ਪਰ ਨਹੀਂ, ਇੱਕ ਚਿੱਟਾ ਵਾ ਨੂਨੇ ਵਾਲਾ। ਹਾਂ, ਬਾਕੀ ਸਾਰਿਆਂ ਦੇ ਰੰਗ ਲੱਗਿਆ। ਇੱਕ ਉਹ ਜਾਂਦਾ
ਹਾਂ, ਇਹ ਤਾਂ ਨਹੀਂ ਲੱਗਾ ਇਹਦਾ।
ਆਹ ਨੂਨੇ ਵਾਲੇ ਇੱਕ ਦੇ ਨਹੀਂ ਲੱਗਿਆ। ਉਹ ਬਿਠਾਤੇ ਆ ਪੰਜ ਛੇ ਆਪਾਂ ਉੱਪਰ ਛਤਰੀ ਤੇ, ਤੇ ਬਾਕੀ ਨੀਲੀ ਵੀ ਉੱਡ ਗਈ ਸੀ, ਤਾੜਨ ਲੱਗਿਆ ਤੇ ਉਹ ਵੀ ਤਾਂ ਬੈਠੀ, ਉਹ ਵੀ ਆਹ ਉੱਡ ਖੜਿਆ ਆ ਗਿਆ। ਵੇਖੀ ਵੇਖੀ ਹੋਰ ਵੀ ਗਹਿਰ ਤੇ ਆ ਜਾ ਆ ਜਾ ਆ ਜਾ, ਉਹੀ ਰਹਿ ਗਿਆ ਕਾਲ ਕੰਤਰਾ। ਲਓ ਜੀ, ਲਾਲ ਚੀਨਾ ਹੋ ਜਾਂਦਾ ਉਹਦੇ ਪਰੇ। ਇੱਕ ਕਾਲ ਕੰਤਰਾ ਤੇ ਨੁੰਨੇ ਵੀ ਕਹਿੰਦੇ ਬੱਚੇ ਡਾਲੇ ਆਪਦੇ ਦੋ ਤਿੰਨ। ਉਹ ਤੋਂ ਪੁੱਛਾਂਗੇ, ਪਤਾ ਲਾਵਾਂਗੇ ਵਿਚਾਰੇ ਤੋਂ ਵੀ ਕੀ ਆ ਆ ਕਿਹੜਾ ਲੰਘ ਗਿਆ। ਲਓ ਵੀ ਇੱਕ ਹੋਰ ਉੱਡ ਗਿਆ, ਉਹ ਚੱਕ ਕਿੱਧਰ ਬਹਿ ਗਿਆ ਟੈਂਕੀ ਤੇ ਟੁੱਟੀ ਚੁੰਝ ਵਾਲਾ। ਆ ਦੂਜਾ ਉੱਡਿਆ ਸੀ ਇੱਕ ਆ ਹਰੀਆਂ ਬਗਲਾਂ ਵਾਲਾ ਆਹ ਸੀਗਾ ਉਹ, ਮੈਂ ਕਹਿੰਦਾ ਕਿ ਹੋਰ ਸੀ, ਇੱਧਰ ਨੂੰ ਲੰਘ ਗਿਆ। ਉਹ ਵੀ ਹਿਲਾਈ ਜਾਂਦੇ ਖੱਟੀ ਛਤਰੀ ਵਾਲੇ। ਉਹ ਡਿੱਗ ਪਿਆ ਲੈ, ਉਹਨਾਂ ਕੋਲੇ ਡਿੱਗ ਪਿਆ ਲੈ, ਉਹ ਲਾਤੀ ਹਣੀ ਉਹਦੀ।
ਉਹਨਾਂ ਦਾ ਹੀ ਆ।
ਬੜਕਾਉਂਦਾ ਐ ਲੱਗੇ ਸਾਬ ਤਾਂ ਹੀ ਲਾਤੀ ਹੈ ਨੀ। ਲਓ ਵੀ ਇੱਕ ਤਾਂ ਆ ਗਿਆ।
ਆ ਤਾਂ ਗਰਮੀ ਆ ਨਾ ਪੂਰੀ।
ਹਾਂਜੀ,
ਉਹਨਾਂ ਨੇ ਅਕਾਊਂਟ ਨੰਬਰ ਕਾਲੇ ਨੂੰ
ਨਹੀਂ ਹਜੇ ਨਹੀਂ,
ਉਹਦਾ ਮਿਹਨਤ ਕਰ ਥੋੜੀ ਜੀ।
ਮਿਹਨਤ ਚੱਲੀ ਜਾਂਦੀ ਆ।
ਦੂਸਰਾ ਤੇ ਇੱਕ ਲਾਲ ਕਾਛ ਵਾਲੀ ਆ।
ਹਾਂ ਆ ਵਿਆ ਹੀ, ਆ ਜਾ ਆ ਜਾ। ਉਹਨਾਂ ਨੇ ਯਾਰ ਸਿਰਾ ਹੀ ਕਰਾਈ ਆਪਾਂ ਹਨਾ ਬੱਚਾ ਉਹਨਾਂ ਨੇ।
ਹੂੰ।
ਉਹ ਵੇ ਅਤੇ ਸੱਟ ਲਿਆ ਹਰੀਆਂ ਕੱਛਾਂ ਵਾਲਾ ਆ ਮੇਰਾ, ਇਹ ਲਾਤੀ ਹੈ ਨਹੀਂ ਔਰਲੇ ਪਾਸੇ ਬੈਠੇ ਨੇ ਚੱਟਾ ਜਾ ਹੱਲਾ ਦੇ ਮੜੀ, ਇਹਨੇ ਬਹਿ ਜਾਣਾ ਮਿੰਟ ਜੀ।
ਅਸਰ ਆ ਗਿਆ, ਇੱਥੇ ਹੀ ਫਿਰਦੇ ਤੇ ਉਹ ਸਾਲਾ ਪਾਸੇ ਯਾਰ।
ਲਓ ਵੀ ਦੋ ਜਾਨਵਰ ਰਹਿ ਗਏ, ਇੱਕ ਤਾਂ ਆ ਗਿਆ ਆ ਗਿਆ ਆ ਗਿਆ। ਆ ਚੱਕੋ ਵੇ, ਲੈ ਵੀ ਮਿਸਤਰੀ ਉਹੀ ਰਹਿ ਗਿਆ ਗੱਲ।
ਕਾਸਰਾ ਰਹਿ
ਹਾਂ, ਇਹਦੀਆਂ ਤੈਨੂੰ ਵਧਾਈਆਂ ਬਹੁਤ ਬਹੁਤ।
ਬਾਰੀਆਂ ਬਾਰੀਆਂ ਬਈ ਆ ਰਹਿ ਗਿਆ ਕਾਸਰਾ।
ਹਾਂ, ਇੱਕ ਰਹਿ ਗਿਆ
ਤੇ ਕਤਾਂ ਕੀ ਦਾ ਫਿਰਦਾ ਉੱਥੇ ਆ ਵੀ
ਹੈ। ਆਪਣੇ ਤਾਂ ਬਹੁਤ ਆਵੇ ਇਕੱਠੇ ਹੋ ਗਏ ਹੁਣ, ਇੰਨੇ ਹੀ ਸੀਗੇ।
ਹੂੰ ਹੈ ਤਾਂ
ਦਸ ਦਿਨ ਲੱਗਣਗੇ,
ਵੇਖਦੇ ਆ
ਦਸ ਦਿਨ ਲੱਗਣਗੇ। ਕਚਰਾ ਤਾਂ ਨਹੀਂ ਫਸ ਗਿਆ ਉਹ ਚ ਹੈ ਪਾਪਾ?
ਤੇ ਆਹੋ।
ਕਚਰਾ ਫਸ ਗਿਆ ਹੁਣ। ਮੈਂ ਛਤਰੀ ਚੱਕ ਦੂੰ, ਉਹ ਪਰਲੇ ਨੂੰ ਛੇੜਨਾ ਤਾੜੀ ਦੇ। ਆ ਗਿਆ ਕਾਲ ਕਾਂਤਰਾ ਵੀ, ਚੱਕ ਲਾ ਚੱਕ ਲਾ।
ਆ ਦੋ ਆ ਬੈਠੇ ਆ। ਤਾੜ ਦੇ ਨੂੰ, ਕੱਲੇ ਨੂੰ ਤਾੜ ਦੇ। ਆ ਜਾ ਗਿਆ ਕਲਕਾਂ ਦਾ, ਚੱਕੀ ਚੱਕੀ ਆ ਗਿਆ, ਆ ਦੇ ਆ ਗਿਆ, ਬਹਿ ਗਿਆ, ਤਾੜ ਲਾ, ਲਾ ਦੇ ਲਾ ਦੇ। ਓਕੇ ਆ, ਦੂਜਾ ਰਹਿ ਗਿਆ। ਚੱਲ ਹੁਣ ਇਹਨੂੰ ਡਾਉਣ ਲੱਗਿਆ, ਚੱਕੀ ਛਤਰੀ ਤਾੜ ਦੇ, ਕੱਲੀ ਤਾੜ ਦੇ, ਮੁੜ ਕੇ ਲਾਲਚੀ ਨਾ ਰਹਿ ਜੂ। ਨਹੀਂ ਇਹਨਾਂ ਨੇ ਤਾੜਨਾ ਨਹੀਂ ਦੋਨਾਂ ਨੇ। ਚੱਲ ਪਿੱਛੇ ਚੱਲ। ਐਡੀ ਢੀਠ,
ਲਾਜੀ ਦੇ ਨੂੰ ਉਡਾ।
ਅੰਦਰ ਜਾਣਾ। ਇਹਨੂੰ ਤਾੜ ਦੇ ਪਾ, ਕੱਲੀ ਨੂੰ ਤਾੜ ਦੇ ਫਿਰ। ਹਾਂ ਗੋਰੀ ਗੋਰੀ ਕਿਵੇਂ ਠੀਕ ਆ? ਚਾ ਗਹਿਰਾ ਇਹਨੂੰ।
ਹੂੰ
ਚੱਲੇ
ਸਾਰਿਆਂ ਨੂੰ ਘੇਰ ਲਈਏ ਨਾ।
ਸਾਰੇ ਨੇ ਡਾਂਗ ਚੱਕਣੀ ਪੈਣੀ। ਚਲੋ ਓਏ ਇਧਰ ਹਿਲਾ ਦੇ ਮਾੜੇ ਜੇ, ਫੇਰ ਆਊਗੇ। ਮਿਲੀ ਚੱਲ, ਐਡੇ ਢੀਠ। ਚੱਲ
ਇਹਨੇ ਕਿਤੇ ਆਖਾ ਕਾ।
ਉਹ ਚੱਲ ਪਰਲੇ ਨੂੰ ਉਹਨੂੰ ਉਹ ਕਰਦੇ ਇਹਨੂੰ ਤਾਂ ਫੜ ਫੜੀ ਵੀ ਜਾਊਗੀ ਤਾਂ ਉਹ ਨਾਮੀ।
ਹੂੰ ਮੈਂ ਬੈਠੇ ਰਹੋ।
ਚੱਲ ਹਿਲਾ ਦੇ ਹਿਲਾ ਦੇ ਮਿਸਤਰੀ। ਯਾਰ ਡਾਂਗ ਦੇ ਯਾਰ ਆਏ ਮਹਾਂ ਹੀ ਤੜਦੇ ਆ। ਚੱਲ ਇਹਨੂੰ ਚੱਲ ਚੱਲ ਯਾਰ ਇਹਦਾ ਪਾਸਾ ਘੁਮਾ ਕੇ ਥੱਲੇ ਕਰ ਇਹਨੂੰ। ਹਾਂ ਆਉਣ ਦੇ ਫੁਰਤੀ ਜਾਂ ਜਾਣ ਦੇ ਇਹਨੂੰ ਅੰਦਰ, ਵਿੱਚ ਹੀ ਨੱਪ ਦੇ ਇੱਥੇ। ਚੱਲ ਸ਼ੁਕਰ ਆ ਮਹਾਂ ਹੀ ਅੰਦਰ ਗਿਆ। ਬਣ ਗਈ ਗੱਲ, ਸਾਰੇ ਹੀ ਗਏ ਹੁਣ। ਬਹਿ ਜਾ ਹੁਣ, ਇਹਨੂੰ ਵੀ ਖੋਲ ਲਾ।
ਨਹੀਂ ਸਾਰਿਆਂ ਮੇਰਾ ਕਹਿੰਦਾ ਡਾਕਟਰ ਕਰਾ ਸਕਦਾ।
ਹੋਰ ਕੀ ਆ, ਚੱਲ ਉੱਧਰ ਲਾ ਦੇ, ਨਹੀਂ ਤਾਂ ਉਹ ਆ ਬਾਹਰ ਖੁੱਲ੍ਹਾ ਰਹਿੰਦਾ ਨੈਟ ਤਾਂ।
ਲਾ ਦੇ
ਸੈਂਟਰ ਲੌਕ ਸਾਰੇ।
ਇਹਨੂੰ ਵੀ ਮਾੜਾ ਮੋਟਾ ਛਤਰੀ ਦਾ ਪਤਾ ਲੱਗੇ।
ਹਾਂ ਇਹ ਤਾਂ ਹੈ। ਹਲੋ ਇੱਕ ਇੱਥੇ ਲੱਗਦਾ ਵਾ ਲੌਕ ਐਂ, ਬਾਕੀ ਇੱਟਾਂ ਦੋ ਤਿੰਨ ਤੇ ਇੱਕ ਇੱਥੇ ਆ ਹੋਕਾ, ਇਹ ਐਂ ਲੱਗਦੀ ਆ।
ਲੈਣ ਭੇਜਾਂ ਹੀ ਆ ਤੈਨੂੰ ਕੰਮ।
ਕਹਦੇ ਫਿਰ ਚੱਕ ਬਈ, ਲਾਤਾ ਬਈ ਸਾਰਾ ਲੌਕ, ਓਕੇ ਰਿਪੋਰਟਾਂ ਕਰਤਾ, ਤਾੜਲੇ ਬੱਚੇ ਬੱਚੇ ਸਾਰੇ। ਤੇ ਇਹ ਵੀਡੀਓ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਆਪਣੇ ਕਬੂਤਰ ਬਾਹਰ ਕੱਢਣ ਵਾਲੇ ਆ, ਕੱਢਦੇ ਆ ਯਾਰ ਚੱਲ ਕੇ।
ਜੇ ਮੈਂ ਲਾ ਕੇ ਥੱਲੇ ਰੱਖਤੀ ਤੇ ਮੁੜ ਕੇ ਕਹੋਗੇ।
ਕਿਵੇਂ?
ਮੈਂ ਕਹਿੰਦਾ ਮੈਂ ਲਾ ਕੇ ਥੱਲੇ।